ਵਿਰਸਾ ਸਾਡਾ ਪਰਿਵਾਰ, ਕਿ ਸਾਡਾ ਵਿਰਸਾ ਕਿਹੜਾ ਦੁਨੀਆ ਦੇ ਵਿੱਚ ਵਸਾਉਣ ਵਾਸਤੇ, ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਸਫ਼ਰੇ ਸ਼ਹਾਦਤ ਸ਼ੁਰੂ ਹੋਇਆ। ਬੱਚੇ, ਗੱਲਾਂ ਬੰਦ ਕਰ ਦਿਓ। ਕੀ ਹੋਣਾ ਹੈ ਕਿ ਜਿਨ੍ਹਾਂ ਸਾਹਿਬਜ਼ਾਦਿਆਂ ਨੂੰ ਅਸੀਂ ਨਮਨ ਕਰਨ ਆਏ ਹਾਂ, ਕਿ ਉਹਨਾਂ ਦਾ ਇਤਿਹਾਸ ਸਾਨੂੰ ਪਤਾ ਹੈ ਕਿ ਨਹੀਂ ਪਤਾ? ਵੀਰ ਸਰਬ ਰਹਿਤ ਮਰਿਆਦਾ ਦੇ ਵਿੱਚ ਆਉਂਦੇ ਨੇ। ਤੇ ਜਿਸ ਕੰਮ ਵਾਸਤੇ ਆਏ ਹਾਂ, ਉਹਦੇ ਵਿੱਚ ਆਪਾਂ ਇੱਕ
ਹਾਂਜੀ ਸਰ ਜੀ, ਅੱਜ ਸਮਾਗਮ ਕਰਾਏ ਜਾ ਰਹੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਵਿਰਸਾ ਸਾਡਾ ਪਰਿਵਾਰ, ਉਹਦਾ ਮਹੀਨਾ ਕੱਲ੍ਹ ਸ਼ੁਰੂ ਹੋਣ ਜਾ ਰਿਹਾ ਜੀ। ਇਸ ਮਹੀਨੇ 'ਚ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਖਾਲਸਾ ਪੰਥ ਤੋਂ ਵਾਰਿਆ ਜੀ। ਉਹਨਾਂ ਸਮੂਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਆ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਉਹ ਸਮੂਹ ਸਿੰਘ ਜੋ ਚਮਕੌਰ ਦੀ ਗੜ੍ਹੀ 'ਚ ਫਤਿਹਗੜ੍ਹ ਸਾਹਿਬ ਸ਼ਹੀਦ ਹੋਏ ਨੇ ਜੀ, ਉਹਨਾਂ ਸਾਰਿਆਂ ਨੂੰ ਯਾਦ ਕਰਦੇ ਆ 22ਵਾਂ ਸਾਲਾਨਾ ਦਸਤਾਰ ਮੁਕਾਬਲਾ ਦਰਬਾਰ ਸਾਹਿਬ ਲੰਗਰ ਹਾਲ ਦੇ ਉੱਪਰ ਇਹ ਸ੍ਰੀ ਗੁਰੂ ਰਾਮਦਾਸ ਸੇਵਕ ਸਭਾ ਲੰਗਰ ਹਾਲ ਦਰਬਾਰ ਸਾਹਿਬ ਦੇ ਸਾਰੇ ਵੀਰਾਂ ਵੱਲੋਂ ਰਲ ਕੇ ਕਰਵਾਇਆ ਜਾ ਰਿਹਾ ਜੀ।
ਕਿੰਨੇ ਬੱਚਿਆਂ ਨੇ ਹਿੱਸਾ ਲਿੱਤਾ, ਕੀ ਮਕਸਦ ਕੀ ਹੈ?
ਇਹ ਅਸੀਂ ਵੈਸੇ ਤੇ ਹਰ ਐਤਵਾਰ ਬੱਚਿਆਂ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਫ੍ਰੀ ਦਸਤਾਰ ਸਿਖਾਉਂਦੇ ਆ, ਤੇ ਇਹ ਉਹਨਾਂ ਬੱਚਿਆਂ ਵਿੱਚ ਹੀ ਵੀ ਦਸਤਾਰ ਸੋਹਣੀ ਬੰਨ੍ਹਣ ਵਾਸਤੇ ਕਰਾਇਆ ਜਾ ਰਿਹਾ ਕੰਪੀਟੀਸ਼ਨ ਵੀ, ਕਿਉਂਕਿ ਜਦੋਂ ਜਿਹੜੀ ਦਸਤਾਰ ਸਿਰ ਦੇ ਉੱਪਰ ਬੱਝਦੀ ਹੈ ਨਾ, ਤੇ ਬੰਦਾ ਆਪਣੇ ਆਪ 'ਚ ਹੀ ਸੰਪੂਰਨ ਹੋ ਜਾਂਦਾ ਹੈ। ਜਦੋਂ ਜੇ ਬੰਦੇ ਨੇ ਸਾਰੇ ਕੱਪੜੇ ਪਾਏ ਹੋਣ, ਜੇ ਦਸਤਾਰ ਨਾ ਬੱਝੀ ਹੋਵੇ ਤੇ ਸਰਦਾਰ ਤਿਆਰ ਨਹੀਂ ਹੈ। ਜੇ ਦਸਤਾਰ ਬੱਝ ਗਈ ਹੈ ਤੇ ਭਾਵੇਂ ਉਹ ਨਹੀਂ ਵੀ ਤਿਆਰ, ਤੇ ਫਿਰ ਉਹ ਤਿਆਰ ਹੀ ਹੈ। ਇਸ ਕਰਕੇ ਦਸਤਾਰ ਸਰੀਰ ਦਾ ਹਿੱਸਾ ਹੈ, ਕੱਪੜਿਆਂ ਦਾ ਨਹੀਂ। ਇਸ ਕਰਕੇ ਸਾਰੇ ਬੱਚਿਆਂ ਵਾਸਤੇ ਕੰਪੀਟੀਸ਼ਨ ਹੈ ਕਿ ਸੋਹਣੀ ਦਸਤਾਰ ਬੰਨ੍ਹੋ, ਤਾਂ ਜੋ ਜਿਹੜੇ ਤੁਹਾਡੇ ਬੱਚੇ ਹੋਰ ਵੇਖ ਕੇ ਤੁਹਾਨੂੰ ਪ੍ਰੇਰਿਤ ਹੋ ਸਕੇ, ਹੋਰ ਸੋਹਣੀ ਸੋਹਣੀਆਂ ਪੱਗਾਂ ਬੰਨ੍ਹਣ ਜੀ।
ਕਿੰਨੇ ਬੱਚਿਆਂ ਨੇ ਹਿੱਸਾ ਲਿੱਤਾ ਤੇ ਕਿਹੜੀ ਕਿਹੜੀ ਉਮਰ ਦੇ ਬੱਚਿਆਂ ਨੇ?
ਇਹ ਭਾਜੀ 5 ਸਾਲ ਤੋਂ ਲੈ ਕੇ ਤੇ 12 ਸਾਲ ਤੱਕ ਛੋਟੇ ਬੱਚੇ ਆ, ਉਸ ਤੋਂ ਬਾਅਦ ਜਿਹੜਾ ਵੱਡੇ ਸਾਰੇ ਬੱਚੇ ਆ ਜੀ। ਐਸੇ ਘੱਟੋ ਘੱਟ 140 ਬੱਚਿਆਂ ਨੇ ਅੱਜ ਕਰਾਈ ਸੀਗੀ ਰਜਿਸਟ੍ਰੇਸ਼ਨ ਜੀ, ਜਿਨ੍ਹਾਂ ਦਾ ਮੁਕਾਬਲਾ ਹੋ ਚੁੱਕਾ ਹੈ। ਅਜੇ ਹੋਰ ਬੱਚੇ ਵੀ ਆ ਰਹੇ ਆ ਜੀ।
ਹਾਂਜੀ ਸਰ ਜੀ, ਅੱਜ ਦਸਤਾਰ ਮੁਕਾਬਲੇ ਕਰਾਏ ਗਏ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਮੁਕਾਬਲੇ ਜੋ ਹਰ ਸਾਲ ਦੀ ਤਰ੍ਹਾਂ ਹੀ ਕਰਾਏ ਜਾਂਦੇ ਨੇ, ਐਰਕਾਂ 22ਵਾਂ ਦਸਤਾਰ ਮੁਕਾਬਲਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਗੁਰਪੁਰਬ ਨੂੰ ਸੰਬੰਧਿਤ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸੰਬੰਧਿਤ ਕਰਾਇਆ ਜਾ ਰਿਹਾ ਜੀ। ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੋ ਹਰ ਵਾਰੀ ਸਾਡਾ ਸਹਿਯੋਗ ਕਰਦੀ ਆ ਔਰ ਹਰ ਐਤਵਾਰ ਦੇ ਐਤਵਾਰ ਵੀ ਇੱਥੇ ਬੱਚਿਆਂ ਨੂੰ ਦਸਤਾਰ ਸਿਖਲਾਈ ਦਿੱਤੀ ਜਾਂਦੀ ਆ। ਤੇ ਹੁਣ ਵੀ ਜਿਹੜਾ ਪ੍ਰੋਗਰਾਮ ਹੋ ਰਿਹਾ, ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ, ਨਾਲ ਮੈਨੇਜਰ ਸਾਹਿਬ ਹੋਣਾਂ ਦਾ ਹੈ ਤੇ ਹੋਰ ਹੀ ਪਤਵੰਤੇ ਸੱਜਣਾਂ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।